ਸੱਤਰ ਦਾ ਖੜਾ ਛੱਡ ਦੇ, ਕੋਈ ਗੱਲ ਜਾਇਜ਼ ਕਰਕੇ ਮਾੜੀ ਜਿਹੀ ਕੋਈ ਕੋਈ ਜਿਹੀ ਗੱਲ ਰੱਖ।
ਫਾਰਸੀ ਕਾਹਨੂੰ ਫੇਰ ਫੋਨ ਨਾ ਕਹਿ ਤੂੰ ਇੱਧਰ ਨੂੰ ਹੋ ਜਾਓ, ਮੈਂ ਮਾਰ ਦੇ।
ਤਾਂ ਮੰਨ ਲੈ।
ਆਟੋ ਦਾ ਕੰਮ ਤਾਂ ਲਾਈ ਜਾਂਦਾ।
ਉਹ ਤਾਂ ਲਾਈ ਜਾਂਦੇ ਹੋਣਗੇ ਜਾਂ ਡੇਢ, ਮੈਨੂੰ ਪਤਾ ਤੇਰਾ ਤੁਹਾਨੂੰ ਫੌੜ ਲਾਈ ਜਾਂਦੇ।
ਨਹੀਂ ਵੀਰੇ, ਫੇਰ ਫੇਰ ਐਵੇਂ ਕੋਈ ਨਹੀਂ ਹੈਗੀ ਗੱਲ, ਨਹੀਂ ਹੈਗੀ ਗੱਲ ਜਮੀ ਨਾ ਮੰਗੇ ਫਿਰ ਫੇਰ ਨਾ ਕਹਿ।
ਜੇ ਤਾਂ ਕੋਈ ਉਹੀ ਜਿਹੀ ਗੱਲ ਕਰਦਾ, ਜੇ ਤਾਂ ਕੋਈ ਗੱਲ ਕਰਦਾ ਤਾਂ ਦੇਖ ਲੈ ਭਾਈ ਬਣ ਕੇ ਮੰਨ ਲੈ ਮੇਰੀ ਮੇਰੀ ਗੱਲ ਵੀ ਰੱਖ ਲੈ, ਰੱਖ ਲੈ ਗੱਲ ਨੂੰ।
ਨਹੀਂ ਤੂੰ ਯਾਰ ਬਾਲਾ ਹੁਣ ਕਸਾਈਆਂ ਨਾ ਪੈ, ਮੈਂ ਬਾਲੀ ਖਰੀ ਐ ਬੁੱਟ ਦੀ ਮੈਂ ਆ।
ਦੇ ਸਾਈ।
ਤੇਰੇ ਕੋਲੇ ਵੀਹ ਲੀਟਰ ਦੇਗੀ ਨਾ, ਕਹਾਂ ਜਾਣੀ ਐ?
ਮੁਰਾਦਾਬਾਦ।
ਮੁਰਾਦਾਬਾਦ।
ਲੈ ਬਾਲਾ ਤੈਨੂੰ ਕਹਿੰਦਾ ਨਹੀਂ ਜੇ ਮ- ਐਵੇਂ ਉਹੀ ਜਿਹੀਆਂ ਗੱਲਾਂ ਕਹੀ ਜਾਂ ਮੈਂ ਤਾਂ ਕੀ ਕਹਿਣਾ ਇਹ ਚਾਲੀ ਦੀ ਹੋ ਗਈ ਬੋਲੂ ਨਾ।
ਉਹ ਨਹੀਂ ਵੀਰੇ, ਉਹ ਨਹੀਂ
ਮੈਂ ਕਿਹਾ ਨਹੀਂ ਬੋਲ- ਉਹ ਜਾ ਬੋਲੀ ਨਾ ਹੁਣ, ਮੰਨਿਆ ਵੀ ਕਰ, ਮੰਨਿਆ ਕਰ, ਮੰਨ ਮੇਰੀ ਮੇਰੀ ਰੱਖ ਲੈ, ਰ- ਉਹ ਰੱਖ ਲੈ, ਮੰਨ ਲੈ ਯਾਰ, ਇਹ ਮੈਂ ਮਾਰੀ ਜਾਣਾ ਆਪਣੀਆਂ।
ਨਹੀਂ ਵੀਰੇ, ਨਹੀਂ ਬਾਈ, ਬਾਈ ਨਹੀਂ ਨਹੀਂ, ਉਹ ਨਹੀਂ ਨਹੀਂ ਇਹ ਗੱਲ ਸੁਣ ਤੇਰੇ
ਮੰਨ ਲਿਆ ਕਰ ਗੱਲ ਨੂੰ। ਪ੍ਰਧਾਨ ਜੀ ਖੜੇ ਆ, ਪ੍ਰਧਾਨ ਜੀ ਮੈਨੂੰ ਕੀ ਕਹਿਣਗੇ ਹੁਣ?
ਉਹ ਨਹੀਂ ਕਹਾ ਦੱਸ ਦੇ।
ਮੰਨ ਲਾ ਤੂੰ, ਉਹ ਪ੍ਰਧਾਨ ਜੀ ਮੇਰੇ ਨਾਲ ਲੜਨਗੇ, ਮੰਨ ਲੈ ਗੱਲ ਨੂੰ ਤੂੰ, ਮੰਨ ਲੈ ਗੱਲ।
ਨਾ ਨਾ ਨਾ, ਉਹ ਹੁੰਦੀ ਨਹੀਂ ਵੀਰੇ, ਹੁੰਦੀ ਕਾਹਨੂੰ ਧੱਕਾ ਮਾੜਾ ਹੁੰਦਾ ਨਹੀਂ।
ਉਰੇ ਆ।
ਉਹ ਨਹੀਂ ਮੰਗੇ ਕਾਹਨੂੰ, ਐਵੇਂ ਫਾਇਦਾ ਕੋਈ ਨਹੀਂ ਇਹ ਗੱਲ ਦਾ।
ਕਹਿ ਕੋਈ ਗੱਲ ਮੇਰੀ।
ਕੋਈ ਨਹੀਂ, ਬਾਹਰ ਰਹਿਣ ਦੇ।
ਮੈਂ ਜਿਹੜੀ ਗੱਲ ਕਹਿੰਦਾ ਮੰਨ ਲਿਆ ਕਰ ਤੂੰ ਵੀ।
ਓਏ ਭਾਈ ਬਣ ਕੇ ਗੱਲ ਸੁਣ, ਭਾਈ ਬਣ ਕੇ ਗੱਲ ਸੁਣ ਮੇਰੀ, ਮੰਗੇ ਧੱਕਾ ਨਹੀਂ।
ਸੁਣ ਲੈ, ਉਰੇ ਲਿਆ ਬੱਚਾ ਯਾਰ,
ਨਹੀਂ ਹੁੰਦੀ, ਫਾਇਦਾ ਨਹੀਂ ਨਹੀਂ ਹੁੰਦੀ।
ਉਹ ਰੱਖ ਲੈ, ਇਹ ਰੱਖਣੀ ਨਹੀਂ ਲਿਆ ਜੇ,
ਅੱਜ ਤੇਰੇ ਨਾਲ ਲਿਹਾਜ਼ ਆ, ਇਹ ਇਹ ਯਾਰੀ ਆ ਤੇਰੇ ਨਾਲ। ਜੇ ਹੁਣ ਨਹੀਂ ਤੇਰੇ ਨਾਲ ਲਿਹਾਜ਼ ਹੈਗੀ, ਫੇਰ ਨਹੀਂ ਲਿਹਾਜ਼ ਹੈਗੀ।
ਰੱਖ ਲੈ ਕੋਈ। ਉਰੇ
ਭੈਣ ਚੋਦ ਤਾਂ ਤੂੰ ਦਮੋਂ ਕੱਢ ਦਿੰਦਾ ਬੰਦੇ ਨੂੰ।
ਮੋੜੂ ਮੜਾਊ ਮਠਾਈ ਖਾਊ ਤਰਤਾੜੀ। ਬੋਲੀ ਨਾ ਹੁਣ, ਬੋਲੀ ਨਾ,
ਨਾ ਨਾ ਅੱਧੀ ਦੀ ਉਹ ਚੜਾ ਰਿਹਾ
ਮੈਂ ਕਿਹਾ ਹੁਣ ਬੋਲੀ ਨਾ, ਮੇਰੇ ਨੇੜੇ ਨਾ ਆਈ, ਨਹੀਂ ਕੰਮ ਖਰਾਬ ਹੋ ਜੂ, ਕੰਮ ਖਰਾਬ ਹੋ ਜੂ।
ਆ ਜਾ ਜਾ, ਰਹਿਣ ਦੇ, ਕਹਿੰਦਾ ਕੋਈ ਨਹੀਂ, ਰਹਿਣ ਦੇ, ਆਉਂਦੀ ਨਹੀਂ ਤੇਰੇ ਮਗਰ,
ਆ ਉਰੇ, ਉਰੇ ਯਾਰ,
ਆਉਂਦੀ ਨਹੀਂ ਤੇਰੇ ਮਗਰ।
ਉਰੇ ਉਰੇ ਫਰੋਜ਼, ਆ ਬਾਤ ਤੋਂ ਸੁਣ।
ਉਹ ਰਹਿਣ ਦੇ, ਕੋਈ ਗੱਲ ਨਹੀਂ, ਆ ਜਾ ਆ ਜਾ ਆ ਜਾ, ਰਹਿਣ ਦੇ।
ਉਹ ਤੂੰ ਬਹਿ ਜਾ ਯਾਰ, ਤੂੰ ਤਾਂ ਬਹਿ ਜਾ
ਉਹ ਯਾਰ ਫਿਰ
ਮੈਂ ਤੇ ਡਰਾਈ ਜਾਂਦੇ ਹੋ।
ਬਸ। ਤੈਨੂੰ ਕੀ, ਉਹ ਉਹਦੇ ਨਾਲ ਗੱਲ ਕਰ, ਬੈਠ ਵੀ ਬੈਠ।
ਹਣਾ ਬੱਚੇ ਦੇ ਧਾਰਾ ਮਾਰ ਦੇ, ਧਾਰਾਂ ਹੀ ਮਾਰ ਦੇ ਬੱਚੇ ਦੇ ਪਾ ਦੁੱਧ।
ਬੱਚੇ ਤੇ ਪਾ ਦੇ ਦੁੱਧ।
ਕਣਕ ਆਈ ਹੋਈ ਆ, ਤਾਜੀ ਕਰਕੇ ਕਰਦੀ ਆ, ਕੋਈ ਗੱਲ ਨਹੀਂ, ਬੱਚੇ ਦੇ ਦੁੱਧ ਪਾ ਦੇ ਧਾਰ ਮਾਰ ਕੇ।
ਕਿਵੇਂ ਲੱਗੀ,
ਉਹ ਤੂੰ ਆ ਮਾੜਾ ਜਿਹਾ।
ਕਿਵੇਂ ਜੈ
ਆਏ
ਵੀਹ ਥੇਰੀ ਹੈ ਮੰਗਿਆ।
ਆਈ ਖਰੀਆਂ ਬੋਲਾ ਬੋਲਾ ਖਾਲੀ ਹੈ।
ਸਿੰਘ ਸ਼ਿੰਗਾਰ, ਸਿੰਘ ਸ਼ਿੰਗਾਰ ਦੇਖ
ਸਿੰਘ ਸ਼ਿੰਗਾਰ ਨਾ ਦੇਖ, ਵੀਹ ਕਿਲੋ ਦਿੱਤਾ ਤਾਂ ਕਹੀਂ।
ਉਹ ਨਹੀਂ ਜਾਇਜ਼ ਗੱਲ ਕਰ, ਕਿਵੇਂ ਕਹਿ ਭਾਈ ਬਣ ਕਿਹੜਾ ਗੱਲ ਯਾਰ, ਜੈਬ ਕੋਈ ਗੱਲ ਹੈ ਯਾਰ।
ਚਾਹੇ ਕਹਿਣਾ ਜਾਏ ਜਾ ਹੋਰ ਕਰ। ਉਹ ਬਾਲੀ ਖਰੀ ਮੈਂ ਆ ਫਿਰ।
हाँ जी, डेढ़ को कह रहे हैं।
ਪਚਾਸੀ ਪਚਾਸੀ।
ਉਹ ਖਾਲੀ ਆ ਜਮਾ, ਪਿੱਛੋਂ ਕਿੱਥੋਂ ਚੋੜੀ ਹੋਈ ਆ ਮੈਂ।
ਗਾਲੀ ਦਿਲਵਾਓਗੇ ਯਾਰ ਕਿਸੇ ਸੇ।
ले लो।
ਖਾਲੀ ਆ ਹੁਣ ਤਾਂ ਮੈਂ ਹਲੇ ਹੈ ਹੀ ਨਹੀਂ ਕੁਛ।
पक्का पता लग रहा है यार, पकड़े बात तकड़ी।
ਵੀਹ ਕਿਲੋ ਦੇਊ, ਜੇ ਵੀਹ ਕਿਲੋ ਨਾ ਦਿੱਤਾ ਤਾਂ ਕਹਦੀ।
नब्बे किलो।
ਬੱਚੇ ਦੇ ਮਗਰ ਭੱਜੀ ਫਿਰਦੀ ਆ।
ਬੱਚਾ ਲੈਵੇ ਜਾਂ ਨਾ ਲਵੇ, ਉਹ ਮੈਂ ਤੈਨੂੰ ਗੱਲ ਕਹਿਣਾ ਆ, ਦੇਖ ਹੁਣ ਤੂੰ ਬੋਲੀ ਨਾ ਬਸ, ਜਿਹੜੀ ਗੱਲ ਮੈਂ ਤੈਨੂੰ ਕਹਿੰਦੀ ਬੋਲੀ ਨਾ।
ਮੈਂ ਬੱਚਾ ਨਾਲ ਚੱਟਦੀ ਹੈ ਜੀ, ਦੇਖਿਆ
ਉਹ ਨਹੀਂ ਤਾਂ ਭਾਈ ਬਣ ਕੇ ਗੱਲ ਸੁਣ ਲੈ
ਦੇਖ ਤੂੰ ਉਹ ਮੇਰੀ ਵੀ ਬੇਅੰਤ ਰੱਖ ਲਿਆ ਕਰ ਯਾਰ, ਔਕੜ ਮੈਨੂੰ।
ਯਾਰ, ਹੁਣ ਕਰ ਤੈਨੂੰ ਛੋਟ ਛੂਟ ਕਰੂੰਗਾ ਮੈਂ।
ਉਹ ਮੇਰੀ ਉਹ ਮੇਰੀ ਗੱਲ ਤਾਂ ਸੁਣ ਲਿਆ ਕਰ, ਮੈਂ ਮਾਰੀ ਜਾਂਦਾ ਆਪਦੀਆਂ। ਉਹ ਆਏ ਥੋੜੋ ਲੈ
ਕਰ ਕੀ ਸਾਡਾ ਆਪਰੇਸ਼ਨ ਕਰਨਾ ਦੀ, ਉਹ ਵੀ ਵਿਚਾਰਾ ਕੰਮ ਲਾ ਲਿਆ, ਪੂਛ ਬੜੀ ਖੜਾ ਇੱਧਰ ਬੀੜ ਪਿੰਡਾਂ ਚ ਕਹਿ ਦਿੰਦੇ ਨੇ ਵੀ ਇਹ ਪੈਸਾ ਇੱਥੇ ਲੈ ਜਾਂਦੇ ਨੇ।
ਇਹ ਤੂੰ ਉਹ ਕਰਨ ਮੋਟੇ।
ਅਗਲਾ ਬੜੀ ਦੀ ਹਿੱਲ ਗਈ, ਉੱਡ ਗਏ, ਸਾਰਾ ਕੁਝ ਹੀ ਦਾਤਾ।
ਬਸ ਹੁਣ ਜਿਹੜੀ ਗੱਲ ਆ ਉਹ ਹੈ।
ये देखो देखो, बैठ बैठ जाओ।
ਬੈਠ ਜਾ, ਬਹਿ ਜਾ, ਬਹਿ ਜਾ।
ਆਵੇ ਸਹੀ ਹੈ, ਹੋਣੀ ਕੀ ਬਾਤ ਹੈ।
ਕਰਨ ਦੇ ਕਰਨ ਦੇ ਕੋਈ ਗੱਲ ਨਹੀਂ। ਗੰਗਾ ਮਈਆ ਕੀ ਜੈ ਬੋਲਦਾ, ਖੀਰ ਖਾ ਕੇ ਐਨ ਪੁਰਾਤ ਚੱਲ।
ਬੰਨ ਇੱਥੇ
ਢਾਈ ਲੱਖ ਦੀ ਮੈਂ ਵੀ ਤੈਨੂੰ ਫੜਾ ਦੀ ਨਾਲ।
ਹੋ ਗਿਆ ਜੀ ਭਾਈ ਸਾਹਿਬ ਨੇ ਬੇਅੰਤ ਨਾਲ ਸੌਦਾ। ਆਓ ਜੀ ਚੀਮੇ ਵਾਲੇ ਆ ਜਾ, ਤੇਰੀ ਵੀ ਵੀਡੀਓ ਬਣਾ ਦੇ ਬਿੱਲੂ।
ਆ ਜਾਓ।
ਓ ਮੈਂ ਨਹੀਂ ਹੋ ਗਿਆ ਜੀ ਸੌਦਾ, ਬਸ ਓਕੇ ਆ।
ਹੋ ਗਿਆ ਜੀ, ਹੋ ਗਿਆ, ਕੋਈ ਨਾ ਜੀ।
ਮੈਂ ਆ ਕੇ ਦਿੰਨਾ ਪੈਸੇ ਤੁਹਾਨੂੰ, ਬੇਅੰਤ ਦਿੰਨਾ ਵੀਰੇ ਪੈਸੇ ਦੇਣੀ।
ਤੇਰੀ ਦੇਖ ਲਓ ਕਿਸੇ ਦਾ।
ਤੂੰ ਕਹਿਣਾ ਵੀ ਮੰਗਿਆ ਹੈ ਵੇਚਣੀ
ਬਸ ਤੈਨੂੰ ਕਹਿ ਤਾਂ ਆਈ।
ਨਹੀਂ, ਇਹ ਇਹਨੂੰ ਗੱਲ ਨੂੰ ਛੱਡ ਕੇ ਮੈਂ ਦੇਖ ਤੂੰ ਆ ਭਰਾ, ਮੈਂ ਸੁਣ, ਮੈਂ ਤੇਰੀ ਗੱਲ
ਨਹੀਂ ਛੱਡਣ ਵਾਲੀ ਗੱਲ ਨਹੀਂ, ਭਰਾ ਵਾਲੀ ਗੱਲ ਕਰੂ। ਤੈਨੂੰ ਐ ਲਾ ਲੈ।
ਮੈਂ ਤੇਰੀ ਗੱਲ ਚ ਉਹ ਕਰਨੀ ਚਾਹੁੰਦਾ। ਤੂੰ ਐ ਕਹਦੇ ਵੀ ਮੰਗਿਆ ਹੈ। ਨਾਲੇ ਤੈਨੂੰ ਮੇਰੇ ਬਾਰੇ ਪਤਾ ਨਹੀਂ ਨਹੀਂ ਤੈਨੂੰ ਤੈਨੂੰ ਪਤਾ ਵੀ ਮੰਗਿਆ ਹੈ।
ਮੈਂ ਤਾਂ ਭਰਾ ਵਾਲੀ ਗੱਲ ਕਰੀ ਆ, ਮੈਂ ਤੇਰੇ ਡੱਕਣ ਵਾਲੀ ਗੱਲ ਨਹੀਂ। ਮੈਂ ਫਿਰ ਤੈਨੂੰ ਕਹਿ ਐ ਕਹੀ ਜਾਂਦਾ ਲੋਕਾਂ ਨੂੰ ਯਾਰ, ਤੇਰੀ ਕਦਰ ਕਰੀ ਗੱਲ ਨਹੀਂ, ਤੇਰੀ ਕਦਰ ਕਰੀ ਨਾ।
ਕਹਿ ਫਿਰ ਯਾਰ, ਮੈਨੂੰ ਐ ਕਹਦੇ ਵੀ ਐ ਹੁੰਦੀ ਐ, ਛੱਡ ਇਹਨੂੰ, ਇਹ ਗੱਲ ਨੂੰ ਛੱਡ ਕੇ ਕਹਿ ਦੇ
ਮੈਂ ਛੱਡ ਦਾ ਛੱਡਤਾ, ਜਮੀ ਛੱਡਤਾ, ਛੱਡਤਾ। ਫਾਇਦਾ ਬਾਹਲੀਆਂ ਕੱਚੀਆਂ ਨੇ।
ਕਿਵੇਂ ਹੋਊ ਫਿਰ।
ਨਹੀਂ ਕੱਚੀਆਂ ਇੰਨੀਆਂ ਦਾ ਫਿਰ ਫਾਇਦਾ ਮੁੱਕ ਬਾਹਲਾ ਫਰਕ ਆ ਗੱਲ ਦਾ।
ਪੀਤੀ ਐ, ਕਹਿ ਫਿਰ, ਕਹਿ ਕਹਿ ਫਿਰ ਗੱਲ ਤਾਂ
ਨਹੀਂ ਨਹੀਂ ਪੀਤੀ ਦਾ ਚਾਹ ਮੈਂ ਕਹਿੰਦਾ ਪੀਤੀ ਨਹੀਂ, ਮੈਂ ਕਹਿਤਾ ਤੈਨੂੰ ਇਹ ਐ ਐ ਉਰੀ ਖੜ ਜਾ, ਉਹਦੇ ਹੱਥੀਂ ਬੱਚਾ ਤੇ ਐ ਨਹੀਂ ਪਤਾ ਤੇਰੇ ਲੱਗੂ ਕਿ ਉਹਨਾਂ ਦੇ ਲੱਗੂ।
ਇੱਕ ਤੈਨੂੰ ਦੱਸਾਂ ਜੈਬ, ਜੇ ਐ ਲਾਉਂਦੇ ਹੋਣ ਨਾ ਫਿਰ ਤੂੰ ਐਡਾ ਕੱਚਾ ਨਹੀਂ ਵੀ ਤੂੰ ਮੈਂ ਛੱਡ ਦੇ।
ਹਾਂ ਹਾਂ ਕੱਚਾ ਫਿਰ ਤੂੰ ਹਾਂ ਫਿਰ ਉਰੀ ਖੜ
ਫਿਰ ਇਹ ਗੱਲ ਹੈ,
ਉਹ
ਜਾ ਤੂੰ,
ਫਿਰ
ਜਾ ਜੈਬ ਯਾਰ,
ਐ ਹੈ ਕੀ ਗੱਲ ਨਹੀਂ,
ਤੂੰ ਹਰ ਕਰ ਲੈ, ਫਿਰ
ਮਾਰੀ ਜਾਂਦਾ ਯਾਰ, ਕੋਈ
ਖੜ ਜਾ ਉਰੀ ਖੜ
ਤੂੰ ਹਰ ਕਰ ਲੈ
ਜ਼ਿਆਦਾ ਗੱਲ ਕਹਿ ਦੇ
ਯਾਰ, ਖੜ ਜਾ ਉਰੀ ਖੜ ਜਾ, ਤੈਨੂੰ ਕਹਿਤਾ ਜਦੋਂ
ਮੰਗਿਆ।
ਜੇ ਤਾਂ ਮੇਰੀ ਗੱਲ ਰੱਖਦਾ
ਨਾ ਰੱਖਣ ਵਾਲੀ। ਜੇ ਤੂੰ ਲਾਉਂਦਾ ਪੈਰ ਚ ਪੈਰ ਧਰਦਾ ਫਿਰ ਰੱਖਦਾ ਇਹ ਕਿੱਥੋਂ ਰੱਖਦਾ?
ਕੀ ਬੋਡੀ ਲੈ।
ਲੈ
ਪਰ ਨੌ ਤੇਰਾ ਦੇ ਕੇ ਲਈ ਲਈ ਦਿੰਨੇ ਹੁੰਦਾ ਲੈ।
ਤੇ ਬੋਡੀ ਖਾ ਲੋ
ਹਾਂ ਜਮੀ ਨਹੀਂ ਹੁੰਦੀ।
ਫਿਰ ਐਂ ਕਹਿ ਵੀ ਆਏ ਆ ਨਹੀਂ ਜਾ।
ਯਾਰ ਕਹੇ ਤਾਂ ਮੰਗੇ ਕਾਦਰ, ਮੈਂ ਤੇਰੀ ਕਾਦਰ ਕਰੀਏ ਜਮਾ ਕੇ
ਕਹਿ ਯਾਰ ਇੱਕ ਗੱਲ, ਉਹ ਇੱਕ ਗੱਲ ਕਹਿ ਕਹਿ ਨਾ, ਇੱਕ ਦਾ ਬਹੁਤ ਟਾਈਮ ਦਾ ਕਹੀ ਜਾਂਦਾ, ਗੱਲ ਕਹਿ ਕੇ ਉਹ ਕਹਿ ਕੇ ਮੋੜ ਯਾਰ ਨਾ, ਤੂੰ ਗੱਲ ਕਹਿ ਕੇ ਮੋੜ।
ਮੰਗਿਆ ਕਹੀ ਨਾ ਐ ਅੜੀ ਅੜੀ ਵੀ ਇਸ ਗੱਲ ਦੀ ਆਈ, ਉਹਨਾਂ ਨਾਲ ਵੀ ਇਹੀ ਅੜੀ ਹੈਗੀ, ਤੇਰੇ ਨਾਲ ਵੀ ਇਹੀ ਅੜੀ।
ਉਹ ਇੱਕ ਵਾਰੀ ਗੱਲ ਤਾਂ ਕਹਿ ਕੇ ਮੋੜ, ਕਹਿ ਮੋੜ।
ਕਹੇ ਤਾਂ ਮੰਗਿਆ ਨਹੀਂ ਹੋਰ ਕੁਛ ਨਹੀਂ ਹੈਗਾ। ਹੋਰ ਮੈਂ ਕੀ ਭੈਣ ਚੋਦ ਪਾਉਣ ਵਾਲੀ ਹੈ ਨਹੀਂ ਤੀ।
ਸਾਰੀ ਖਾਲੀ ਆ ਮੰਗਿਆ, ਆਹ ਗੱਲ ਹੈਗੀ ਆ, ਟਿੱਪੋ ਟਿੱਪ ਖਾਲੀ ਆ, ਜਮਾ ਨਿਚੋੜੀ ਵੀ ਆ।
ਮੈਂ ਤੂੰ ਮੈਂ ਤਾਂ ਦੇਖ ਲੈ ਯਾਰ, ਮੇਰੇ ਕਿ ਨਹੀਂ ਦੇਖੀ ਜਾਂਦਾ ਭੈਣ
ਇਹ ਤੋਂ ਲੇਵਾ ਲੈ ਕੇ ਵੀਹ ਕਿਲੋ ਦੀ ਮਾਲਕਣਾ,
ਐਵੇਂ ਮਾਰੀ ਜਾਂਦਾ ਯਾਰ, ਜਾਂ ਤਾਂ ਕੋਈ ਗੱਲ ਕਹਿ ਦੇ ਯਾਰ,
ਐਵੇਂ ਕਿਉਂ ਮੰਗਿਆ ਤੈਨੂੰ ਜੀ ਮੈਂ
ਵੀਹ ਕਿਲੋ ਦੀ ਮਾਲਕਣਾ ਇਹਨਾਂ ਦੇ।
ਜਾਂ ਤਾਂ ਇੱਕ ਵਾਰੀ ਗੱਲ ਕਹਿ ਦੇ ਵੀ ਹਾਂ ਮੰਗਿਆ ਆਏ ਆ, ਨਹੀਂ ਤੇਰੀ ਮਰਜ਼ੀ ਹੈ।
ਬਸ ਤੇਰੇ ਹਾਂ ਨਹੀਂ ਮੰਗਿਆ, ਤੈਨੂੰ ਕਹਿ ਤਾ ਬਸ ਜਾਇਜ਼ ਕਹੀ ਆ ਬਸ ਯਾਰ, ਕਹਿ ਤਾ ਤੈਨੂੰ।
ਉਹ ਕੋਈ ਗੱਲ ਜਾਇਜ਼ ਕਹਿ ਦੇ, ਕਹਿ ਯਾਰ ਗੱਲ ਕਹਿ ਜਾਇਜ਼
ਹਾਂ
ਕੀ ਹਾਲ ਹੈ?
ਕਹੀ।
ਜਾ ਕੱਟ ਲਾ ਲਾ ਯਾਰ, ਤੇਰੀ
ਉਹ ਦੇ ਓਏ ਮੈਂ
ਉਹ ਯਾਰ ਐਵੇਂ
ਤਾਂ ਹੋਰ ਹੀ ਮਰ ਜਾਂਦਾ ਕੋਈ ਉਹ ਤੇਰੇ ਹੀ ਮਾਣ ਤੇਰਾ ਮਾਣ ਨਹੀਂ ਫਿਰ ਮੈਂ ਤਾਂ ਨਹੀਂ ਕਹਿ ਤਾਂ ਮੈਂ ਕਹਿ ਨਹੀਂ ਕਹਿ ਤਾਂ ਨਹੀਂ ਮੰਗੇ, ਕਹਿ ਤਾ ਯਾਰ ਬਸ ਕਾਦਰ ਕਰੀਆ ਤੇਰੀ ਗੱਲ ਦੀ, ਪ੍ਰਮਾਤਮਾ ਦੀ ਕਸਮ ਹੈ ਯਾਰ, ਜੇ ਕਿਸੇ ਨੂੰ ਇਤੋਂ ਘੱਟ ਕਿਹਾ ਹੋਵੇ।
ਇਹ ਮੇਰਾ ਮਾਨ ਆ, ਬੰਦਿਆਂ ਨੂੰ ਕਰ ਜੇ ਨਾ ਨਾ ਮੈਨੂੰ ਨਹੀਂ ਪਤਾ। ਕਹਿ ਭਾਈ ਬਣ ਕੇ ਗੱਲ ਕਹਿ ਯਾਰ, ਗੱਲ ਕਹਿ ਜੈ, ਮੈਨੂੰ ਤਾਂ ਆਪਦੀ ਕਸਮ ਕਹਿ ਯਾਰ, ਜੈ ਗੱਲ ਕਹਿ ਦੇ।
ਕੀ
ਚੱਲ ਤੂੰ ਹੋਰ ਹੋਰ
ਰੋਜੀ
ਕਹਿਤਾ ਮੰਗੇ?
ਮਾਰ
'ਚ ਖੜਿਆ ਜੇ ਇਤੋਂ ਘੱਟ ਕਿਹਾ ਹੋਵੇ।
ਉਹ ਕਿਆ ਯਾਰ, ਕੀ ਹੈ ਯਾਰ,
ਹਾਂ
ਹੋਰ ਮਾਰ ਸੱਟ।
ਕੀ ਵੇਚਦਾ ਤੇਰੇ ਮਾਰ ਚ ਹੋਊਗਾ ਕਿਤੇ
ਮੈਂ ਇਹਨੂੰ ਐ ਬੋਡੀ ਕੰਮ
ਨਾ ਨਾ
ਮੰਨ ਲਾ ਜੈ, ਤੁਹਾਡੀ ਮਰਜ਼ੀ ਹੈ ਜੀ ਯਾਰ, ਹੈਂਡੀ ਕਰੀ ਜਾਣੀ ਹੈ। ਉਰੇ ਆ ਸਰਤਾਜ,
ਮੰਗੇ ਤੇਰੀ ਤੂੰ ਤਾਂ ਹੋਰ ਹੀ ਛੱਡੀ ਜਾਂਦਾ ਹੁਣ ਕੋਈ ਗੱਲ ਨਾ।
ਜਾਂ ਤਾਂ ਇੱਕ ਗੱਲ ਕਹਿ ਦੇਣਾ
ਮੈਂ ਤੇਰੀ ਹੁਣ ਤੇਰੀ ਰੱਖਤੀ, ਮੈਂ ਤੈਨੂੰ ਆਏ ਨਹੀਂ ਕਿਹਾ ਵੀ ਇੰਨੇ ਦੀ ਬਸ ਨਹੀਂ ਨਹੀਂ ਹੋਣਾ ਕੰਮ ਫਿਰ।
ਭਾਈ ਭਾਈ ਬਣ, ਭਾਈ ਬਣ ਮੇਰੀ ਇੱਥੇ
ਨਹੀਂ ਕਹਿ ਤਾਂ ਮੰਗੇ ਫਿਰ ਨਹੀਂ ਤੇਰੀ ਕਰੀਏ ਵਾ, ਇਦੋਂ ਘੱਟ ਨਹੀਂ ਹੋਣਾ।
ਉਰੇ आओ जी। यार नहीं, तुम बात मेरी भी माना करो, जो मैं कहूँ मेरी भी माना करो।
क्या कह रहे हो?
मैं कहता हूँ ये ऐसे ठीक है, बात सुन लो मेरी, ऐसे या ऐसे हुई तो करूंगा बहस, नहीं पीछे हटूंगा। एक दफा देख लो बहस, कहोगे भी हाँ मंगा बहस है, तुम भी कहोगे जा उरे अभी। ओ यार बात तो सुन लिया करो, ਉਰੇ ਆ ਜਾ ਯਾਰ, ਬਾਗ ਬਾਤ ਉਰੇ ਆ, ਉਰੇ
ਕੋਈ ਗੱਲ ਨਹੀਂ, ਕੋਈ ਨਿਕਾਸੀਆਂ ਨਾਲ ਨਹੀਂ ਮਿਲਦੀ, ਨਿਕਾਸੀਆਂ ਨਾਲ ਨਹੀਂ ਮਿਲਦੀ, ਜਿੱਥੇ ਮਰਜ਼ੀ ਜਾ।
ਓਏ ਮੈਂ ਨਹੀਂ
ਉਰੇ ਆ।
ਹਾਂ ਹਾਂ ਭਾਜਾ, ਜਿੱਥੇ ਮਰਜ਼ੀ ਭਾਜਾ, ਇਹ ਨਹੀਂ ਮਿਲਦੀ।
ਆ ਕੰਮ ਕਰਦਾ ਹੁੰਦਾ ਕਿ
ਨਹੀਂ ਹੋਣੀ ਬਈ, ਕੀ ਫਾਇਦਾ।
ਫਿਰ ਕੀ ਮੇਰਾ ਮਾਨ।
ਨਹੀਂ ਤੇਰਾ ਮਾਣ ਆ ਮੰਗੇ ਯਾਰ, ਹੁਣ ਹੁਣ ਤੂੰ ਕਾਹਨੂੰ ਮੰਗਾ ਉਹਦਾ ਚਾਲ ਨਹੀਂ ਚੱਲਣੀ।
ਤੂੰ ਛੱਡ ਬੱਚਾ ਬੱਚਾ ਹੋਰ ਮਾਰੀ ਜਾਓ
ਚੱਲ ਆ ਲੈ
ਇਹ ਵੀ ਤੇਰੇ ਵਾਸਤੇ ਆ।
ਤੈਨੂੰ ਮੈਂ ਦੱਸਾਂ ਤੈਨੂੰ
ਓ ਫਰੋਜ਼, ਓ ਫਰੋਜ਼, ਗੱਲ ਮੇਰੇ ਪਿੱਛੇ ਐ ਕਰਦਾ ਓਏ।
ਤੇਰੇ ਪਿੱਛੇ ਕਿ ਫਿਰ ਮੈਂ ਕਾਦਰ ਕਰੀਆ ਤੇਰੀ ਗੱਲ ਦੀ, ਉਹ ਆਏ
ਫਰੋਜ਼ ਗੱਲ ਇਹ ਆ, ਚੱਲ ਇਹਨੂੰ ਮਰਨੀ ਆਏ।
ਤੇਰੀ ਤੇਰੀ ਕਦਰ ਜਰਮਨ ਕੇ ਤੈਨੂੰ ਰੋਜ਼ ਮਾਲ ਵੇਚਦੇ ਐ, ਨਹੀਂ ਗੱਲ ਤੇਰੀ ਕਦਰ।
ਉਹ ਬਸ ਬਹਿ ਜਾਓ ਤੂੰ ਟੱਕੇ ਤੂੰ ਆਪਦੇ
ਹਾਂ ਖੜਾ ਮੈਂ ਤਾਂ ਕੋਈ ਗੱਲ ਨਹੀਂ, ਨਹੀਂ ਹੋਣੀ ਮੰਗੇ ਫਾਇ
ਆ ਦੇਖ, ਮੈਂ ਮੈਂ ਤੈਨੂੰ ਜਿਹੜੀ ਗੱਲ ਕਹਿਣਾ, ਇੱਕ ਦੋ ਤਿੰਨ ਮੋੜੂ ਮੜਾਊ ਮਠਿਆਈ ਖਾਊ, ਮੇਰੀ ਮੰਨ ਲਿਆ ਕਰ ਜੋ ਕਹੇ ਨਹੀਂ
ਨਹੀਂ ਯਾਰ
ਬਾਪ ਬੱਚਾ ਛੱਡ ਦੇ ਬੱਚਾ, ਐ ਨਾ ਮੰਨਿਆ ਕਰ, ਜਾ ਵੀ ਯਾਰ ਮੰਨ ਲਿਆ ਕਰ ਯਾਰ, ਭੈਣ ਚੋਦ ਦਾ ਕੰਮ ਆ ਯਾਰ ਤੂੰ ਤਾਂ।
ਉਹ ਨਹੀਂ ਮੰਗੇ ਉਹ ਨਹੀਂ ਹੋਣੀ ਤਾਂ
ਛੱਡ ਬੱਚਾ ਛੱਡ ਯਾਰ।
ਸਾਰੇ ਬੱਚਾ ਵੀ
ਜਾ ਬੂਰੇ ਯਾਰ, ਮੈਂ ਮੰਨ ਲਿਆ ਕਰ ਬਾਈ ਬਣ ਕੇ, ਆਏ ਨਾ ਕਰਿਆ ਕਰ। ਬੱਚਾ ਔਕੜ ਮੈਂ ਮੇਰੀ ਮੇਰੀ ਮੰਨ, ਬੱਚਾ ਔਕੜ ਮੇਰੀ ਮੰਨ ਲਿਆ ਕਰ ਯਾਰ, ਤੂੰ ਪਿੱਛੇ ਹਟ।
ਕਾਇ ਤਾਂ ਤੈਨੂੰ ਯਾਰ ਮੈਂ ਤੈਨੂੰ ਮੈਂ ਤੈਨੂੰ
ਇੱਕ ਇੱਕ ਮਿੰਟ, ਮੈਂ ਜਿਹੜੀ ਗੱਲ ਮੈਂ ਕਹਤੀ ਜਦ ਮੈਂ ਕਹਾ ਹੁਣ ਬੋਲੀ ਨਾ, ਬੈਠ ਓਏ।
ਕੌਣ ਯਾਰ?
ਓਏ ਐਵੇਂ ਭਲਾਈ ਫਿਰਦੇ ਹੋ ਗਏ ਖੜੇ ਨਾ।
ਖਰਚਾ ਉੱਤੇ ਡਿੱਗੇਗਾ।
ਛੱਡ ਬੱਚਾ, ਛੱਡ ਬੱਚਾ,
ਅਮਰਜੀਤ ਆ ਗਿਆ ਹੁਣ ਤਾਂ ਛੱਡਣਾ ਪਊ ਭੈਣ ਤੇਰਾ।
ਦੁੱਧ ਪਾ ਦੇ, ਦੁੱਧ ਚੂਲੀ ਭਰ ਕੇ ਬੱਚੇ ਤੇ, ਚਲੋ ਚਲੋ, ਚੂਲੀ ਭਰ ਕੇ ਉੱਤੇ ਪਾ ਦੇ ਬੱਚੇ ਤੇ।
ਪਹਿਲਾਂ ਬੱਚੇ ਦਾ ਪਾ ਦੇ। ਆਹ ਪਾਣੀ ਮੰਗਾ ਰਹਿ ਗਿਆ ਤਕੜਾ, ਉਹ ਮੈਂ ਤਾਂ ਇਹਦੇ ਚ ਬਹਾ ਵਾਲੀ ਖੜਾ ਤੂੰ।
ਅਸੀਂ ਆਉਣ ਦਿੰਦੇ ਆ ਜਦੋਂ ਆ ਗਏ।
ਮਗਰ ਮਗਰੋਂ ਜੋ ਕਰੰਟ ਕੱਢਿਆ ਮੱਗੇ ਤੋਂ।
ਉਹ ਇਹੀ ਗੱਲ ਹੈ।
ਬਸ ਬਸ ਤੱਕ ਨਾ ਚਲੋ
ਆ ਬੱਚੇ ਦੇ ਦੁੱਧ ਲਗਾ ਦੇ
ਦੁੱਧ ਪਾ ਦੁੱਧ ਬੱਚੇ ਤੇ
ਮਾਰ ਕੇ ਭਰ ਕੇ ਪਾਵੇਗਾ ਮਾਰਦਾ।
ਜੈਬ।
ਕੁੰਜਲ ਕੇ ਮੰਗੇ ਨੂੰ ਵੀ ਪਿਲਾ ਦੇ।
ਹੁਣ ਤੈਨੂੰ ਮੁੜਦੇ ਆਉਂਦੇ ਨੂੰ ਮੈਂ ਨਹੀਂ ਮਿਲਦੀ ਤੇ ਤੈਨੂੰ ਇਹ ਦੱਸਦੀ ਗੱਲ। ਹਾਂ, ਬਾਲੇ ਘਰ ਗਾਹਕ ਨੇ ਮੈਂ ਇਹਦੇ।
ਦੂਸਰੇ
ਦੂਸਰੇ
ਪਤਾ ਕਿਹੜਾ ਲੱਗਦਾ ਬੰਦਾ ਪੈਸੇ ਬਦਲ ਵੇਚ। ਤੋੜ ਦੇ ਭਾਈ।
ਆ ਬੱਚਾ ਫੜਦਾ ਆ ਪਾਣੀ ਦਾ। ਕੋਈ ਨਹੀਂ, ਕੋਈ ਨਹੀਂ, ਆ ਜਾਣ ਤੇ ਆ ਜਾਣ।
एक
अबे तू दूध देखी, डब्बे में दूध देखी मेरे भैया भाई, अगाड़ी पखाड़ी ऐसी है, क्या बात है। जो मानसा जंगल की वैसे ही। हाँ मेरी जान ਕਿਵੇਂ ਆ?
ਇੱਕ ਦੂਜੇ ਨੂੰ ਦੇ ਕਰੇ।
ਤੂੰ ਕਹੇ ਉਹਨੂੰ ਫੋਨ ਲਾ ਕੇ ਕਹਿ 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 ਵੀ ਮੰਗੇ ਤੇ ਫੋਨ ਤੇ ਭੇਜ ਦੇ। ਤੇ ਭੂਰਾ ਭਾਈ।
ਦੇਖ ਲਾ ਉਹਦਾ ਪੀਕ ਪੁੱਕ ਚੰਗੀ ਤਰ੍ਹਾਂ।
ਲੈ ਲੈ ਦੁੱਧ ਪੈ ਲੈ। ਬੋਤਲ ਗਿਆਰਾਂ ਤੇ ਬਣ ਕੇ ਆਉਂਦੀ ਮੈਂ।